ਜਦ ਵੀ ਧਰਮਾਂ ਦਾ ਕੀਤੇ ਬਰੋਧ ਹੋਇਆ ਜੰਮਾ ਹਸ ਕੇ ਵਾਰੀਆਂ ਖਾਲਸੇ ਨੇ ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ ਲਾਈਆਂ ਅਰਸ਼ੀ ਉਡਾਰੀਆਂ ਖਾਲਸੇ ਨੇ ਸ੍ਰੀ ਕ੍ਰਿਸ਼ਨ ਵਰਤੇ ਅਣਖ ਦੀ ਲੈ ਗੁੜਤੀ ਦੇਹਾਂ ਫੇਰ ਹੀ ਧਾਰੀਆਂ ਖਾਲਸੇ ਨੇ ਮੌਤ ਖਾਲਸੇ ਤੋਂ ਜੀਵਨ ਮੰਗਦੀ ਏ ਤੇਗਾ ਮੌਤ ਨੂੰ ਮਾਰੀਆਂ ਖਾਲਸੇ ਨੇ ਸੁਜਾ ਤੇਰਾ ਨਾ ਏ ਖਾਲਸਾ ਦਾ ਸੀਸ ਤਲੀ ਤਰਿਆਰ ਦੀ ਗਲੀ ਜਣਾ ਰੱਬੀ ਰੂਪ دیਵਾਨਾ ਏ ਖਾਲਸਾ ਦਾ ਜੀ ਦੀ ਛੱਟ ਪੀ ਕੇ ਚੜੀਆਂ ਬਾਜ਼ ਮਾਰੇ ਅੰਮ੍ਰਿਤ ਮਈ ਖਜੋਨਾ ਏ ਖਾਲਸਾ ਦਾ ਸ਼ਾਂਤ ਮਈ ਰਹਿਣਾ ਨੇਰਾ ਸਿੱਖਿਆ ਨਹੀਂ ਲੜੇ ਖਾਲਸਾ ਤੇਗ ਦੀ ਧਾਰ ਬਣ ਕੇ ਏ ਨੂਪਾ ਦਾ ਜਮੇਸ਼ਣੇ ਸਾਜ ਆਏ ਲੜੇ ਜੰਗ ਅਜੀਤ ਜੁਝਾਰ ਬਣ ਕੇ